ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਹਰ- ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੂੰ ਜੋ ਹੈ ਉਹ ਧਰਮੀ ਫੌਜੀਆਂ ਵੱਲੋਂ ਜੋ ਹੈ ਉਹ ਮੁਲਾਕਾਤ ਕੀਤੀ ਗਈ ਔਰ ਬੜੇ ਚਿਰ ਤੋਂ ਜੋ ਉਹਨਾਂ ਦੀਆਂ ਡਿਮਾਂਡ ਚੱਲ ਰਹੀਆਂ ਸੀ, ਉਹਨੂੰ ਲੈ ਕੇ ਜਿਹੜੀ ਹੈ ਗੱਲਬਾਤ ਜ਼ਰੂਰ ਕੀਤੀ ਗਈ ਹੈ। ਗੱਲਬਾਤ ਵੀ ਧਰਮੀ ਫੌਜੀਆਂ ਨਾਲ ਕਰਨ ਦੀ ਕੋਸ਼ਿਸ਼ ਕਰਾਂਗੇ ਤਾਂ ਜੋ ਕਿ ਪਤਾ ਲੱਗ ਸਕੇ ਕਿ ਕੀ ਕੀ ਮੁੱਦੇ ਜਿਹੜੇ ਨੇ ਉਹ ਇਹਦੇ ਵਿੱਚ ਵਿਚਾਰੇ ਗਏ ਨੇ। ਸਿੰਘ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ।
ਕਿਹੜੇ ਕਿਹੜੇ ਮੁੱਦੇ ਸੀਗੇ ਜਿਹੜੇ ਵਿਚਾਰੇ ਗਏ ਨੇ ਔਰ ਬੜੇ ਲੰਮੇ ਚਿਰ ਤੋਂ ਤੁਹਾਡੀ ਡਿਮਾਂਡ ਸੀਗੀ ਜਿਹੜੀ ਪ੍ਰਧਾਨ ਸਾਹਿਬ ਨਾਲ ਤੁਸੀਂ ਮਿਲੇ ਹੋ, ਕੀ ਕੀ ਵਿਚਾਰਾਂ ਜਿਹੜੀਆਂ ਸਾਂਝੀਆਂ ਹੋਈਆਂ?
ਸਰ ਜੀ, ਜਿਹੜੀ ਤੁਹਾਂ ਵਾਹਿਗੁਰੂ ਖਾਲਸਾ ਵਾਹਿਗੁਰੂ ਫਤਿਹ, ਮੈਂ ਸਿੱਖ ਧਰਮੀ ਫੌਜੀ ਐਸੋਸੀਏਸ਼ਨ ਦਾ ਪ੍ਰਧਾਨ ਬਲਦੇਵ ਸਿੰਘ ਗੁਰਦਾਸਪੁਰ ਬੋਲ ਰਿਹਾ ਔਰ ਤੁਹਾਂ ਸਵਾਲ ਕੀਤਾ ਕਿ ਤੁਹਾਡੇ ਮੁੱਦੇ ਕੀ ਨੇ। ਮੈਂ ਇੱਥੇ ਬੇਨਤੀ ਗੱਲ ਕਰਨੀ ਚਾਹੁੰਦਾ ਕਿ ਸਾਡੇ ਮੁੱਦੇ ਨੇ ਸਿੱਖ ਕੌਮ ਦੇ ਮੁੱਦੇ ਨੇ ਔਰ ਇੱਥੇ ਸਾਨੂੰ ਦੁੱਖ ਵਾਲੀ ਗੱਲ ਕੀ ਆ ਕਿ ਜਦੋਂ ਚ- ਸੱਚ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਉੱਤੇ ਜੂਨ ਉੱਨੀ ਸੌ ਚੁਰਾਸੀ ਦੇ ਵਿੱਚ ਟੈਂਕ ਤੇ ਤੋਪਾਂ ਦੇ ਨਾਲ ਹਮਲਾ ਹੁੰਦਾ ਔਰ ਉਹ ਇਹ ਜਿਹੜੇ ਧਰਮੀ ਫੌਜੀ ਆ, ਇਹਨਾਂ ਨੇ ਆਪਣੀਆਂ ਨੌਕਰੀਆਂ, ਪੈਨਸ਼ਨਾਂ, ਪੂਰੇ ਪਰਿਵਾਰ ਛੱਡ ਕੇ ਤੇ ਬੈਰਕਾਂ ਛੱਡ ਕੇ ਤੇ ਅੰਮ੍ਰਿਤਸਰ ਨੂੰ ਚਾਲੇ ਪਾਤੇ, ਜਿਹਦੇ ਵਿੱਚ ਸਾਡੇ ਅਨੇਕਾਂ ਧਰਮੀ ਫੌਜੀ ਸ਼ਹੀਦ ਹੋਏ ਨੇ, ਜ਼ਖਮੀ ਹੋਏ ਨੇ ਔਰ ਇੰਟਰੋਗੇਟ ਹੋਏ ਨੇ ਔਰ ਡਿਸਮਿਸ ਫਰਾਮ ਸਰਵਿਸ ਹੋਏ ਨੇ, ਜਨਰਲ ਕੋਰਟ ਮਾਰਸ਼ਲ ਹੋਏ, ਸਾਲਾਂ ਬੱਧੀ ਜੇਲ੍ਹਾਂ ਇਹਨਾਂ ਨੇ ਕੱਟੀਆਂ ਨੇ। ਔਰ ਉਸ ਦਿਨ ਵੀ ਅਸੀਂ ਮਤਲਬ ਕਿ ਵੀ ਬੈਰਕਾਂ ਛੱਡੀਆਂ ਤੇ ਸੰਤਾਪ ਆਹਾਂ ਭੋਗਿਆ। ਔਰ ਅੱਜ ਦੁੱਖ ਦੀ ਗੱਲ ਕਿ ਚਾਲੀ ਸਾਲਾਂ ਬਾਅਦ ਇਨਸਾਫ ਲਈ ਵੀ ਧਰਮੀ ਫੌਜੀ ਤੁਰੇ ਫਿਰਦੇ ਆ। ਔਰ ਸਾਡੀ ਸਿੱਖ ਕੌਮ ਤੇ ਸਿੱਖ ਕੌਮ ਦੇ ਵਾਰਸਾਂ ਦੇ ਉੱਤੇ ਸਵਾਲ ਕਰਨ ਦੀ ਲੋੜ ਆ, ਉਹਨਾਂ ਨੂੰ ਪੁੱਛੋ ਵੀ ਇਹ ਧਰਮੀ ਫੌਜੀ ਕਾਹਦੇ ਲਈ ਆਏ ਨੇ।
ਲੇਕਿਨ ਅ, ਤੁਸੀਂ ਮੁਲਾਕਾਤ ਕੀਤੀ ਹੈ, ਕੀ ਆਸ਼ਵਾਸਨ ਦਿੱਤਾ ਗਿਆ ਉਹਨਾਂ ਵੱਲੋਂ, ਪ੍ਰਧਾਨ ਹੋਣਾਂ ਵੱਲੋਂ? ਕਿਉਂਕਿ ਲੰਮੇ ਚਿਰ ਤੋਂ ਮੁਲਾਕਾਤ ਹੀ ਨਹੀਂ ਹੋ ਪਾ ਰਹੀ ਸੀ ਤੁਹਾਡੀ ਤਾਂ ਉਹਨਾਂ ਨਾਲ।
ਸਰ ਜੀ, ਤੁਸੀਂ ਫੇਰ ਸਵਾਲ ਕੀਤਾ, ਸ਼- ਤੁਹਾਨੂੰ ਅ, ਸ- ਸਵਾਲ ਕੀਤਾ, ਸਾਨੂੰ ਸਵਾਲ ਕਰਨ ਦੀ ਲੋੜ ਹੀ ਕੋਈ ਨਹੀਂ। ਪਿਛਲੇ ਸਾਲ ਸੁਲਤਾਨਪੁਰ ਲੋਧੀ ਦੇ ਉੱਤੇ ਪੁਲਿਸ ਗੋਲੀ ਚਲਾਉਂਦੀ ਆ ਔਰ ਅ, ਸ਼੍ਰੋਮਣੀ ਕਮੇਟੀ ਦੀਆਂ ਅ, ਅ, ਆਮ ਮੀਟਿੰਗਾਂ ਹੋਈਆਂ ਨੇ ਦੋ ਤਿੰਨ, ਉਹ ਤੋਂ ਬਾਅਦ ਅੰਤਰਮ ਕਮੇਟੀ ਦੀ ਮੀਟਿੰਗ ਹੋਈ ਆ। ਉਹਦੇ ਤੋਂ ਬਾਅਦ ਇਹਨਾਂ ਨੇ ਅ, ਇ- ਇੱਕ ਫਰਵਰੀ ਦੋ ਹਜ਼ਾਰ ਚੌਵੀ ਨੂੰ ਇਹਨਾਂ ਨੇ ਮਤਲਬ ਕਿ ਵੀ ਜਨਰਲ ਇਜਲਾਸ ਸੱਦ ਕੇ ਤੇ ਉਹਦੇ ਵਿੱਚ ਸ- ਫੈਸਲਾ ਕਰਨ ਲਈ ਇਹਨਾਂ ਨੇ ਜਨਰਲ ਇਜਲਾਸ ਸੱਦਿਆ। ਔਰ ਜੇਕਰ ਹੁਣ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਉੱਤੇ ਇੱਕ ਪਿਸਟਲ ਨਾਲ ਗੋਲੀ ਚੱਲਦੀ ਆ ਔਰ ਉਹਦੇ ਬਾਰੇ ਅੱਜ ਚੌਥੇ ਦਿਨ ਜਿਹੜੀ ਆ ਉਹ ਅੰਤਰਮ ਕਮੇਟੀ ਦੀ ਮੀਟਿੰਗ ਹੋ ਗਈ ਆ। ਔਰ ਇੱਥੇ ਸੋਚਣ ਦੀ, ਵਿਚਾਰਨ ਦੀ ਤੇ ਦੁੱਖ ਦੀ ਗੱਲ ਧਰਮੀ ਫੌਜੀਆਂ ਵਾਸਤੇ ਇਹ ਆ ਔਰ ਸਿੱਖ ਕੌਮ ਦੇ ਨਾਨਕ ਨਾਮ ਲੇਵਾ ਵਾਸਤੇ ਇਹ ਆ ਕਿ ਜੂਨ ਉੱਨੀ ਸੌ ਚੁਰਾਸੀ ਦਾ ਟੈਂਕ ਤੇ ਤੋਪਾਂ ਦੇ ਨਾਲ ਹਮਲਾ ਹੋਇਆ ਹੋਇਆ, ਅਕਾਲ ਤਖਤ ਢਹਿ ਢੇਰੀ ਹੋਇਆ, ਸੰਗਤ ਨਿਰਦੋਸ਼ੀ ਹਜ਼ਾਰਾਂ ਮਾਰੀ ਗਏ। ਮੈਂ ਇੱਕ ਬੇਨਤੀ ਕਰਨਾ, ਹੁਣ ਮੀਟਿੰਗ ਦੇ ਵਿੱਚ ਤੁਸੀਂ ਸੁਣਿਆ, ਤੁਹਾਡੇ ਸਾਹਮਣੇ ਕਿਹਾ ਕਿ ਮਤਲਬ ਕਿ ਜੇਕਰ ਜਿਵੇਂ ਗੋਲੀ ਚੱਲੀ ਸੀ, ਜੇਕਰ ਕੋਈ ਯਾਤਰੂ ਮਾਰਿਆ ਜਾਂਦਾ, ਸਵਾਲ ਇਹ ਇੱਥੇ ਆਉਂਦਾ, ਸਵਾਲ ਆਉਂਦਾ ਕਿ ਗੋਲੀ ਪਿਸਟਲ ਦੀ ਚੱਲੀ। ਇਹਨਾਂ ਦੋਵਾਂ ਸਵਾਲਾਂ ਤੇ ਆ ਜਾਓ ਕਿ ਪਿਸਟਲ ਦੀ ਗੋਲੀ ਚੱਲਦੀ ਆ, ਉਧਰ ਜੂਨ ਚੁਰਾਸੀ ਟੈਂਕ ਤੇ ਤੋਪਾਂ ਦੇ ਨਾਲ ਹਮਲਾ ਹੁੰਦਾ ਔਰ ਅਕਾਲ ਤਖਤ ਢਹਿ ਢੇਰੀ ਹੋ ਜਾਂਦਾ। ਦੂਸਰੇ ਪਾਸੇ ਸਵਾਲ ਖੜਾ ਹੁੰਦਾ ਕਿ ਜੇਕਰ ਹੁਣੇ ਮੀਟਿੰਗ ਦੇ ਵਿੱਚ ਧਾਮੀ ਸਾਹਿਬ ਨੇ ਕਿਹਾ ਕਿ ਜੇਕਰ ਕਿਸੇ ਯਾਤਰੂ ਨੂੰ ਗੋਲੀ ਲੱਗ ਜਾਂਦੀ ਤੇ ਜਿਹੜੇ ਮਤਲਬ ਕਿ ਜੂਨ ਉੱਨੀ ਸੌ ਚੁਰਾਸੀ ਤੇ ਹਜ਼ਾਰਾਂ ਯਾਤਰੂ ਪਰਕਰਮਾਂ ਦੇ ਵਿੱਚ ਮਾਰੇ ਗਏ ਨੇ, ਪੂਰੀਆਂ ਪਰਕਰਮਾਂ ਭਰੀਆਂ ਸੀ, ਕਿ ਉਹ ਯਾਤਰੂ ਹੀ ਕਿ ਮੇਲਾ ਵੇਖਣ ਆਏ ਸੀ, ਉਹਦਾ ਵੀ ਸਪਸ਼ਟੀਕਰਨ ਜਿਹੜਾ ਵਾ ਸਿੱਖ ਕੌਮ ਜਿਹੜੀ ਦੇਵੇ।
ਕੀ ਲੱਗਦਾ ਹੈ ਕਿ ਜਿਸ ਤਰ੍ਹਾਂ ਇਹ ਇਨਸਾਫ ਮੰਗ ਰਹੇ ਨੇ ਚਾਲੀ ਸਾਲਾਂ ਤੋਂ, ਤੁਸੀਂ ਵੀ ਲਗਾਤਾਰ ਚਾਲੀ ਸਾਲਾਂ ਤੋਂ ਇਨਸਾਫ ਮੰਗ ਰਹੇ ਹੋ, ਤੁਸੀਂ ਦਰ ਦਰ ਜਿਹੜਾ ਹੈ ਲਗਾਤਾਰ ਹੀ ਪ੍ਰਧਾਨ ਨਾਲ ਮਿਲਣ ਦੀ ਕੋਸ਼ਿਸ਼ ਕਰ ਰਹੇ ਹੋ, ਤੁਹਾਨੂੰ ਮਿਲਣ ਨਹੀਂ ਦਿੱਤਾ ਜਾ ਰਿਹਾ। ਕੀ ਲੱਗਦਾ ਕਿ ਤੁਹਾਨੂੰ ਵੀ ਇਨਸਾਫ ਨਹੀਂ ਮਿਲ ਪਾ ਰਿਹਾ, ਜਿਸ ਤਰ੍ਹਾਂ ਇਹ ਸ਼੍ਰੋਮਣੀ ਕਮੇਟੀ ਕਹਿ ਰਹੀ ਕਿ ਉਸ ਟਾਈਮ ਦੇ ਜਿਹੜੇ ਆ ਜਿਹੜੇ ਬੇਦੋਸ਼ੇ ਲੋਕ ਮਾਰੇ ਗਏ ਸਨ, ਉਹਨਾਂ ਨੂੰ ਇਨਸਾਫ ਨਹੀਂ ਮਿਲ ਪਾ ਰਿਹਾ ਸੀਗਾ?
ਸੱਚੀ ਇੱਕ ਚੀਜ਼ ਆ, ਮੇਰੇ ਤੇ ਮੜਿਆ ਜਾਂਦਾ ਵਾ, ਮੇਰਾ ਕੋਈ ਜ਼ਿੰਮੇਵਾਰੀ ਨਹੀਂ ਗੀ, ਮੈਂ ਹੀ ਤਾਂ ਆਪਣੀ ਜ਼ਿੰਮੇਵਾਰੀ ਭ- ਭਜਾ ਚੁੱਕੇ ਆ। ਇਹ ਤੁਸੀਂ ਸਵਾਲ ਸਿ- ਸਿੱਖ ਕੌਮ ਨੂੰ ਕਰੋ, ਸਿੱਖ ਕੌਮ ਦੇ ਵਾਰਸਾਂ ਨੂੰ ਕਰੋ, ਭਾਈ ਦੋ ਧਰਮੀ ਫੌਜੀ ਜਿਹੜਾ ਕਾਹਦੇ ਲਈ ਆਏ ਨੇ, ਉਹਨਾਂ ਦਾ ਕੀ ਮਸਲਾ ਵਾ? ਇਹ ਜਿਹੜਾ ਹਰਮੰਦਰ ਸਾਹਿਬ ਚੁਰਾਸੀ ਦੇ ਬਾਰੇ ਉਹ ਕੋ- ਸਵਾਲ ਕਰਦੇ ਨੇ, ਉਹਦੇ ਬਾਰੇ ਕੀ ਆ?
ਆਸ਼ਵਾਸਨ ਦਿੱਤਾ ਕਿ ਪ੍ਰਧਾਨ ਹੋਣਾ ਤੁਹਾਨੂੰ ਅੱਜ ਮਿਲੇ ਸੀ?
ਹਾਂ, ਅੱਜ ਉਹਨਾਂ ਨੇ ਮਤਲਬ ਕਿ ਵੀ ਪਹਿਲੀ ਵਾਰ ਮੇਰੇ ਨਾਲ ਦਾ ਨਾਲ ਗੱਲ ਕੀਤੀ ਆ ਔਰ ਪਹਿਲੀ ਵਾਰ ਕੀਤੀ ਆ। ਆਹ ਉਹਨਾਂ ਨੂੰ ਇਹ ਮੰਗ ਕੀਤੀ ਆ ਕਿ ਚੌਦਾਂ ਅ, ਅ, ਆਪਣੇ ਸਤਾਰਾਂ ਨਵੰਬਰ ਦੋ ਹਜ਼ਾਰ ਚੌਦਾਂ ਨੂੰ ਪੰਜ ਸਿੰਘ ਸਾਹਿਬਾਨਾਂ ਨੇ ਮੀਟਿੰਗ ਦੇ ਵਿੱਚ ਤ- ਤ- ਸਾਨੂੰ ਧਰਮੀ ਫੌਜ ਨੂੰ ਕੁਰਬਾਨੀ ਦੀ ਮਾਨਤਾ ਦਿੱਤੀ ਆ ਔਰ ਸ਼ਹੀਦਾਂ ਦੀਆਂ ਫੋਟੋਆਂ ਜਿਹੜੇ ਸਿੱਖ ਅਜਾਇਬ ਘਰ ਚ ਲਾਉਣ ਨੂੰ ਕਿਹਾ ਵਾ, ਔਰ ਇਹ ਬੇਨਤੀ ਆ ਕੀਤੀ ਆ ਵੀ ਸਾਡੀਆਂ ਜਿਹੜੀਆਂ ਨੇ ਸ਼ਹੀਦਾਂ ਦੀਆਂ ਫੋਟੋਆਂ ਲਾਈਆਂ ਜਾਣ। ਔਰ ਧਰਮੀ ਫੌਜੀ ਇਹਨਾਂ ਚਾਰ ਮਤੇ ਪਾਏ ਨੇ ਸਾਡੇ ਲਗਾਤਾਰ ਵੀ ਧਰਮੀ ਫੌਜੀ ਨਹੀਂ, ਔਰ ਉਹ ਮਤੇ ਰੱਦ ਕਰਕੇ ਤੇ ਤੁਸੀਂ ਇੱਕ ਇਹ ਮਤਾ ਪਾ ਦਿਓ ਕਿ ਜੋ ਜੂਨ ਉੱਨੀ ਸੌ ਚੁਰਾਸੀ ਦੇ ਵਿੱਚ ਫੌਜੀ ਬੈਰਕਾਂ ਛੱਡ ਕੇ ਅੰਮ੍ਰਿਤਸਰ ਨੂੰ ਤਰ ਚਾਲੇ ਪਾਤੇ, ਉਹ ਅਸੀਂ ਸਾਰੇ ਧਰਮੀ ਫੌਜੀ ਮੰਨਦੇ ਆ, ਔਰ ਇਹਦੇ ਵਿੱਚ ਪ੍ਰਧਾਨ ਸਾਹਿਬ ਮੰਨੇ ਨੇ। ਔਰ ਉਹਦੇ ਵਿੱਚ ਉਹਨਾਂ ਇਹ ਵੀ ਗੱਲ ਕਹੀ ਆ ਕਿ ਅਸੀਂ ਸਿੰਘ ਸਾਹਿਬਾਂ ਨੂੰ ਕਹਿ ਕੇ ਅਸੀਂ ਤੁਹਾਨੂੰ ਸਰੋਪਾ ਭੇਟ ਕਰਾਵਾਂਗੇ ਕੁਛ ਕੁਛ ਬੰਦੇ ਸੱਦ ਕੇ। ਮੈਂ ਫਿਰ ਉਹ 'ਤੇ ਬੇਨਤੀ ਕੀਤੀ ਆ, ਕਿਉਂਕਿ ਮੈਂ ਦਰਬਾਰ ਸਾਹਿਬ ਸਰਵਿਸ ਕੀਤੀ ਆ, ਵੀ ਸਰ ਸਾਡੇ ਬੰਦੇ ਪੂਰੇ ਨਹੀਂ ਉਤਰਦੇ, ਅੰਮ੍ਰਿਤਧਾਰੀ ਨਹੀਂਗੇ ਜਾਂ ਕਿਸ ਤਰ੍ਹਾਂ ਕਿਸੇ ਨੇ ਦਾੜੀ ਕੱਟੀ ਆ ਤੇ ਜਾਂ ਕਿਸੇ ਨੇ ਰੰਗੀ ਆ, ਤੇ ਤੁਸੀਂ ਅਕਾਲ ਤਖਤ ਦੇ ਬਜਾਏ ਇਹਦਾ ਹੁਣ ਸਾਰਿਆਂ ਨੂੰ ਮੌਕਾ ਮਿਲ ਜੂਗਾ, ਤੁਸੀਂ ਸਾਰਿਆਂ ਨੂੰ ਜਿਹੜਾ ਵਾ ਕਿ ਲਾਂਭੇ ਕਰ ਲਓ, ਅ- ਮੰਜੀ ਹੱਲ ਕਰ ਲਓ, ਕਿਉਂਕਿ ਆਪਣਾ ਅ, ਅ, ਜਗ੍ਹਾ ਉੱਥੇ ਤੁਸੀਂ ਸਾਰਿਆਂ ਨੂੰ ਕਰ ਸਕਦੇ। ਤੇ ਜਿਹੜਾ ਵਾ ਇਹ ਬਹੁਤ ਵਧੀਆ ਉਹਨਾਂ ਦਾ ਉਪਰਾਲਾ, ਔਰ ਅੱਜ ਉਹ ਮੰਨੇ ਨੇ। ਔਰ
ਕਿਤੇ ਮਨ ਨੂੰ ਸ਼ਾਂਤੀ ਮਿਲੀ ਹੈ? ਕਿਉਂਕਿ ਲੰਮੇ ਚਿਰ ਤੋਂ ਸੰਘਰਸ਼ ਕਰ ਰਹੇ ਸੀਗੇ, ਹੁਣ ਲੱਗਦਾ ਬੂਰ ਪਏਗਾ ਇਸ ਚੀਜ਼ ਨੂੰ?
ਜਿਹੜੇ ਮਨ ਨੂੰ ਸ਼ਾਂਤੀ ਆ ਨਾ, ਜਦੋਂ ਮਨ ਮਨ ਭਟਕ ਜੇ ਉਹਨੂੰ ਸ਼ਾਂਤੀ ਬੜੇ ਚਿਰ ਬਾਅਦ ਆਉਂਦੀ ਆ। ਅੱਗ ਬਲ ਜੇ ਤਾਂ ਉਹਦੇ ਤੇ ਪਾਣੀ ਡੋਲਿਆਂ ਹੀ ਆਉਂਦੀ, ਛਿੱਟੇ ਮਾਰਿਆ ਨਹੀਂ ਆਉਂਦੀ। ਅਸੀਂ ਬੜੇ ਚਿਰ ਦੇ ਦੁਖੀ ਆ, ਔਰ ਇਹ ਹੁਣ ਬਾਲਟੀ ਪਾਣੀ ਦੀ ਡੁੱਲੀ ਕਹਿਣ ਤੋਂ ਭਾਵ ਕਿ ਸਾਡੇ ਮਸਲੇ ਹੱਲ ਹੋਏ ਤਾਂ ਫੇਰ ਸ਼ਾਂਤੀ ਆਊਗੀ, ਅਜੇ ਤੱਕ ਸਾਨੂੰ ਬੇਚੈਨੀ ਆ।
ਲੇਕਿਨ ਲੇਕਿਨ ਲੱਗਦਾ ਕਿ ਹੋ ਜਾਣਗੇ ਹੱਲ, ਕਿਉਂਕਿ ਜਿਸ ਤਰ੍ਹਾਂ ਲਗਾਤਾਰ ਪਿਛਲੇ ਪ੍ਰਧਾਨ ਨਹੀਂ ਮਿਲਦੇ ਰਹੇ, ਹੁਣ ਮਿਲੇ ਨੇ, ਹਰਜਿੰਦਰ ਸਿੰਘ ਧਾਮੀ ਮਿਲੇ ਨੇ, ਲੱਗਦਾ ਕਿ ਹੋ ਜਾਏਗਾ?
ਤੂੰ ਕਿ ਪਹਿਲਾਂ ਪ੍ਰਧਾਨ ਨਹੀਂ ਮਿਲਦੇ, ਮੱਕੜ ਸਾਹਿਬ ਸਾਡੇ ਮਿਲਦੇ ਸੀ, ਹੱਲ ਕਰਦੇ ਸੀ, ਅਸੀਂ ਨਾਲ ਹਾਂ। ਉਹ ਤੋਂ ਬਾਅਦ ਬਡੂੰਗਰ ਸਾਹਿਬ ਨੇ ਪਤਾ ਕਿਹੜੀ ਪੜ੍ਹਾਈ ਪੜ੍ਹੀ ਸੀ, ਉਹਨੇ ਤਾਂ ਸਾਨੂੰ ਮੰਨਿਆ ਹੀ ਨਹੀਂ।
ਮੰਨਿਆ ਹੀ ਨਹੀਂ।
ਉਹ ਤੋਂ ਬਾਅਦ ਤਿੰਨ ਸਾਲ ਲੌਂਗੋਵਾਲ ਦੇ ਵੀ ਕਿਹਾ ਵੀ ਚੱਲ ਲੋ ਤੁਸੀਂ ਕਿੱਧਰ ਜਾਂਦੇ ਜੇ, ਜਿੱਦਾਂ ਲਾਵਾਂ ਕੱਟੀ ਕੱਟਾਂ ਇਹਦਾ ਇੱਦਾਂ ਫਿਰਦੇ ਰਹੇ। ਉਹ ਤੋਂ ਬਾਅਦ ਆ ਗਈ ਬੀਬੀ ਜਗੀਰ ਕੌਰ, ਔਰ ਉਹਨਾਂ ਦੇ ਸਮੇਂ ਦੇ ਵਿੱਚ ਅ, ਧਾਮੀ ਸਾਹਿਬ ਵੀ ਜਨਰਲ ਸਕੱਤਰ ਸੀ, ਇਹਨਾਂ ਨੇ ਮਤਾ ਪਵਾਇਆ ਪਹਿਲਾ ਵੀ ਧਰਮੀ ਫੌਜੀ ਨਹੀਂ। ਦੂਸਰਾ ਮਤਾ ਵੀ ਇਹਨਾਂ ਨੇ ਮੀਟਿੰਗ ਕਰਾ ਕੇ ਤੇ ਕਰਾਇਆ ਬ- ਧਰਮੀ ਫੌਜੀ ਨਹੀਂ। ਤੀਜੀ ਮੀਟਿੰਗ ਇਹਨਾਂ ਨਾਲ ਹੋਈ, ਇਹਨਾਂ ਫੇਰ ਮਤਾ ਪਾਤਾ ਨਹੀਂ। ਹੁਣ ਸਾਡੀ ਮੀਟਿੰਗ ਹੋਈ ਚੌਥੀ, ਫੇਰ ਧਾਮੀ ਸਾਹਿਬ ਨਾਲ ਮਿਹਨਤ ਕੀਤੀ ਹੱਥ ਜੋੜ ਕੇ ਵੀ ਪ੍ਰਧਾਨ ਸਾਹਿਬ ਜੀ, ਸ- ਸਬ ਕਮੇਟੀ ਦੀ ਮੀਟਿੰਗ ਪ੍ਰਧਾਨ ਸਾਹਿਬ ਨਾਲ ਹੋਣ ਡਈ ਹੈ ਸਾਡੀ। ਹੱਥ ਜੋੜ ਕੇ ਬੇਨਤੀ ਕੀਤੀ, ਸਰ ਜਿਹੜੇ ਬੈਰਕਾਂ ਛੱਡ ਕੇ ਅੰਮ੍ਰਿਤਸਰ ਨੂੰ ਚੱਲੇ ਪਏ ਉਹਨੂੰ ਧਰਮੀ ਫੌਜੀ ਮੰਨ ਲਓ। ਤੇ ਇਹਨਾਂ ਨੇ ਪਾਤਾ ਗੋਲਮੋਲ ਕਰਕੇ ਤੇ ਧਰਮੀ ਫੌਜੀ ਮੰਗ ਕੀਤੀ ਕਿ ਸਾਡੀ ਸ਼ਲਾਘਾ ਕੀਤੀ ਤੇ ਇਹਨੇ ਕੁਰਬਾਨੀ ਸ਼ਲਾਘਾ ਕਰਦੇ ਆ, ਉਹ ਤਾਂ ਮੈਂ ਮੰਗ ਹੀ ਨਹੀਂ ਕੀਤੀ। ਤੇ ਇਸ ਕਰਕੇ ਤੁਸੀਂ ਜਾਂ ਕਹਿੰਦੇ ਸ਼ਾਂਤੀ ਆ ਜੂਗੀ, ਬੜਾ ਭਾਂਬੜ ਮੱਚਿਆ ਸਾਡੇ, ਸਾਨੂੰ ਸ਼ਾਂਤੀ ਹੋਣੀ ਆ, ਪਾਣੀ ਦੀ ਬਾਲਟੀ ਡੋਲਿਆ ਕੰਮ ਹੋਇਆ।
ਬਿਲਕੁਲ ਬਿਲਕੁਲ ਕੰਮ ਹੋਇਆ ਜਿਹੜੀ ਹੈ ਜ਼ਰੂਰ ਜਿਹੜੀ ਸ਼ਾਂਤੀ ਜ਼ਰੂਰ ਮਿਲੇਗੀ, ਲੇਕਿਨ ਕਿਤੇ ਨਾ ਕਿਤੇ ਲਗਾਤਾਰ ਹੀ ਧਰਮੀ ਫੌਜੀਆਂ ਵੱਲੋਂ ਆਪਣੀਆਂ ਮੰਗਾਂ ਜਿਹੜੀਆਂ ਸੀਗੀਆਂ ਉਹ ਪ੍ਰਧਾਨ ਸ਼੍ਰੋਮਣੀ ਕਮੇਟੀ ਵੱਲੋਂ ਮੰਗੀਆਂ ਜਾ ਰਹੀਆਂ ਸਨ, ਲੇਕਿਨ ਹੁਣ ਜਿਹੜਾ ਹੈ ਉਹਨਾਂ ਦੀ ਮੀਟਿੰਗ ਜਿਹੜੀ ਆ ਹੋਈ ਹੈ ਤੇ ਉਸ ਵਿੱਚ ਸਾਫ਼ ਤੌਰ ਤੇ ਕਿਹਾ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਹੋਣਾ ਨਾਲ ਮਿਲ ਕੇ ਇਹਨਾਂ ਨੂੰ ਜੋ ਬਣਦਾ ਮਾਨ ਸਤਿਕਾਰ ਹੈ ਉਹ ਜ਼ਰੂਰ ਦਿੱਤਾ ਜਾਵੇਗਾ, ਜਿਸ ਨਾਲ ਇਹਨਾਂ ਦੇ ਪਰਿਵਾਰਕ ਮੈਂਬਰ ਅਤੇ ਇਹਨਾਂ ਨੂੰ ਜਿਹੜਾ ਹੈ ਜ਼ਰੂਰ ਕਿਤੇ ਨਾ ਕਿਤੇ ਸ਼ਾਂਤੀ ਜਿਹੜੀ ਹੈ ਉਹ ਮਿਲਦੀ ਹੋਈ ਨਜ਼ਰ ਆਵੇਗੀ। ਹੁਣ ਵੇਖਣਾ ਹੋਵੇਗਾ ਕਿ ਜੋ ਇਹਨਾਂ ਵੱਲੋਂ ਡਿਮਾਂਡਸ ਕੀਤੀਆਂ ਜਾ ਰਹੀਆਂ ਨੇ, ਕਦੋਂ ਤੱਕ ਇਹ ਡਿਮਾਂਡਾਂ ਜਿਹੜੀਆਂ ਨੇ ਉਹ ਪੂਰੀਆਂ ਹੁੰਦੀਆਂ ਨੇ। ਕੈਮਰਾ ਪਰਸਨ ਵੰਸ਼ਨਾ ਗੁਰਪ੍ਰੀਤ ਸਿੰਘ, the unmute, Amritsar Sahib.